ਹਾਂ।
ਸਤਿ ਸ੍ਰੀ ਅਕਾਲ ਭੈਣੇ।
ਕੀ?
ਸਤਿ ਸ੍ਰੀ ਅਕਾਲ ਭੈਣੇ, pizza ਆਇਆ।
ਕਿਹਦਾ ਵੀਜ਼ਾ ਆਇਆ?
ਵੀਜ਼ਾ ਨਹੀਂ ਭੈਣੇ, pizza ਆਇਆ। pizza ਆਰਡਰ ਕਰਿਆ ਹੋਣਾ ਤੁਸੀਂ।
ਹੈਂ, ਕਿਹਦਾ ਵੀਜ਼ਾ ਆਇਆ?
ਭੈਣੇ, pizza, ਖਾਣ ਵਾਲਾ pizza ਆਰਡਰ ਕਰਿਆ, pizza ਤੁਸੀਂ।
ਉੱਚੀ ਬੋਲ, ਸੁਣਦਾ ਘੱਟ ਹੈ ਮੈਨੂੰ।
ਭੈਣੇ, pizza ਆਰਡਰ ਕਰਿਆ ਤੁਸੀਂ, pizza ਆਇਆ ਤੁਹਾਡਾ, ਖਾਣ ਵਾਲਾ pizza.
ਉਹ ਕਿਹਦਾ ਜੀਜਾ ਆਇਆ ਹੈ? ਨਾ ਕੱਲਾ ਹੈ ਕੋਈ ਨਾਲ ਤਾਂ ਹੈ ਨਹੀਂ ਤੇਰੇ, ਕਿਹੜਾ ਜੀਜਾ?
ਉਹ ਜੀਜਾ ਨਹੀਂ ਜੀ, pizza, pizza, ਖਾਣ ਵਾਲਾ pizza.
ਮੇਰਾ ਕੋਈ ਬਾਹਰ ਨਹੀਂ ਗਿਆ, ਮੈਨੂੰ ਕੋਈ ਵੀਜ਼ਾ ਵੂਜ਼ਾ ਨਹੀਂ ਆ ਸਕਦਾ।
ਕਿੱਥੇ ਫਸ ਗਿਆ ਯਾਰ ਮੈਂ?
ਕੀ ਕੀ ਬੋਲੀ ਜਾਂਦਾ?
ਉਹ ਮੈਡਮ, pizza, pizza, ਖਾਣ ਵਾਲਾ pizza.
ਐ ਬੋਲਣਾ ਕਿ pizza ਆਇਆ ਹੈ, ਜੀਜਾ ਆਇਆ ਹੈ, ਫਲਾਣਾ ਆਇਆ, ਢਮਕਾਣਾ ਆਇਆ ਹੈ।
ਹਾਂ, pizza, pizza. ਦਿਓ।
ਸਿੱਧਾ ਕਹਿ ਕਿ ਖਾਣ ਵਾਲਾ pizza ਦੇ।
300 ਰੁਪਏ ਦਿਓ ਮੈਡਮ, ਮੈਂ ਆਪਣਾ 300 ਰੁਪਏ ਲਿਆਓ, ਮੈਂ pizza ਕੱਢਾਂ।
ਕੈਸ਼
ਮੇਰੇ ਪੀਜ਼ੇ ਗੇਰ ਤੇ ਸਾਰੇ।
ਪਤਾ ਨਹੀਂ ਕੀ ਬੋਲੀ ਜਾਂਦਾ ਹੈ, ਜੀਜੇ ਪੀਜੇ। ਦੇ ਫਟਾਫਟ ਕੇ pizza, ਧੁੱਪ ਬੜੀ ਹੈ, ਜਲਦੀ ਦੇ।
ਕੱਢ ਰਹੇ ਆ ਜੀ, ਪੈਸੇ ਤਾਂ ਕੱਢ ਲਿਓ ਪਹਿਲਾਂ।
ਲੱਗਿਆ ਪੀਜੇ ਦਾ।